ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਆ ਆਪਾਂ ਦੇਖਿਆ ਹੀ ਆ ਜੋ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਿੰਘ ਸਹਿਬਾਨਾਂ ਦਾ ਮਸਲਾ ਹੈ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆਂ ਕਿ ਅੱਜ ਇਸ ਵਕਤ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀ ਸਿੱਖ ਪੰਥ ਦੀ ਤੇ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਹੈ ਭਾਜਪਾ ਆਰਐਸਐਸ ਜਿਹੜੀ ਆ ਉਹ ਕਿਹੜੀਆਂ ਚਾਲਾਂ ਖੇਡ ਰਹੀ ਆ ਕਿਸ ਤਰੀਕੇ ਦੇ ਨਾਲ ਸਾਡੀਆਂ ਸੰਸਥਾਵਾਂ ਦੇ ਉੱਪਰ ਕਬਜ਼ਾ ਕਰਨ ਜਾ ਰਹੀ ਹੈ ਅੱਜ ਸਾਨੂੰ ਉਹਨਾਂ ਦੇ ਨਾਲ ਜਾਂ ਉਹਨਾਂ ਦੀਆਂ ਚਾਲਾਂ ਨੂੰ ਸਮਝ ਕੇ ਉਹਨਾਂ ਦੇ ਨਾਲ ਲੜਨ ਦੀ ਸਾਨੂੰ ਜ਼ਰੂਰਤ ਹੈ ਸਾਰਿਆਂ ਨੂੰ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਤਖਤ ਸਾਬ ਦੇ ਜਥੇਦਾਰ ਹੁੰਦੇ ਸੀ ਤੇ ਉਹਨਾਂ ਨੇ ਪ੍ਰੈਸ ਦੇ ਸਾਹਮਣੇ ਖੁੱਲ੍ਹ ਕੇ ਗੱਲ ਕਹੀ ਹੈ ਵੀ ਸਾਡੀ ਦਿੱਲੀ ਦੇ ਨਾਲ ਸਾਡੀ ਸੈਂਟਰ ਦੇ ਨਾਲ ਜਾ ਰਹੀ ਹੈ ਔਰ ਉਹਨਾਂ ਦੀਆਂ ਇਹ ਵੀ ਸਾਰੀਆਂ ਵੀਡੀਓ ਕਲਿੱਪ ਜਿਹੜੇ ਉਹ ਸਮੇਂ-ਸਮੇਂ ਨਾਲ ਸਾਹਮਣੇ ਆਉਂਦੇ ਰਹੇ ਨੇ ਕਿ ਉਹ ਕਹਿੰਦੇ ਰਹੇ ਮੇਰੀ ਅਮਿਤ ਸ਼ਾਹ ਦੇ ਨਾਲ ਵੀ ਗੱਲ ਹੁੰਦੀ ਰਹੀ ਮੇਰੀ ਫਲਾਣੇ ਨਾਲ ਵੀ ਗੱਲ ਹੁੰਦੀ ਰਹੀ ਮੇਰੀ ਫਲਾਣੇ ਨਾਲ ਵੀ ਗੱਲ ਹੁੰਦੀ ਰਹੀ ਹੈ ਰਹੀ ਹੁਣ ਬਾਦਲ ਪਰਿਵਾਰ ਦੀ ਗੱਲ ਬਾਦਲ ਪਰਿਵਾਰ ਨੇ ਬਹੁਤ ਵੱਡੇ-ਵੱਡੇ ਗੁਨਾਹ ਕੀਤੇ ਨੇ ਪਰ ਉਸ ਦਿਨ ਜਿਸ ਦਿਨ ਸ਼ਰਮਣੀ ਕਾਲੀਦਾਲ ਦਾ ਉਹ ਸਾਰਾ ਇਹ ਜਿਨ੍ਹਾਂ ਦੀ ਜਿਨ੍ਹਾਂ ਦੇ ਰਾਜ ਵਿੱਚ ਸਾਰੇ ਵਰਤਾਰੇ ਵਰਤੇ ਸਨ ਉਹ ਸਾਰੇ ਉੱਥੇ ਖਲੋਤੇ ਸਨ ਤੇ ਜਿਸ ਵੇਲੇ ਅਕਾਲ ਤਖਤ ਸਾਹਿਬ ਤੋਂ ਸਿੰਘ ਸਹਿਬਾਨਾ ਨੇ ਉਹਨਾਂ ਦੇ ਕੋਲ ਉਹ ਗੁਨਾਹ ਜਿਹੜੇ ਨੇ ਕਬੂਲ ਕਰਵਾਏ ਨੇ ਤੇ ਉਸ ਦਿਨ ਸਾਡੇ ਕੋਲ ਬੜਾ ਸਿੰਘ ਸਹਿਬਾਨ ਇਸ ਸਹਿਬਾਂ ਦੇ ਕੋਲ ਇੱਕ ਬੜਾ ਵਧੀਆ ਉਸ ਵੇਲੇ ਮੌਕਾ ਸੀ ਉਸੇ ਵੇਲੇ ਹੀ ਅਕਾਲ ਤਖਤ ਸਾਹਿਬ ਤੋਂ ਇਹ ਉਹ ਸੰਦੇਸ਼ ਜਿਹੜਾ ਸੀ ਇਹ ਦਿੱਤਾ ਜਾ ਸਕਦਾ ਸੀ ਵੀ ਤੁਸੀਂ ਬਡੇ ਵੱਡੇ ਗੁਨਾਹ ਕੀਤੇ ਨੇ ਤੁਸੀਂ ਬਡੇ ਵੱਡੇ ਪਾਪ ਕੀਤੇ ਨੇ ਤੁਸੀਂ ਜੋਗ ਨਹੀਂ ਪੰਥ ਦੀ ਅਗਵਾਈ ਕਰਨ ਵਾਸਤੇ ਤੇ ਤੁਸੀਂ ਤੁਹਾਨੂੰ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਕਰਕੇ ਤੁਹਾਨੂੰ ਜਿਹੜਾ ਵਾ ਉਹ ਅਕਾਲੀ ਦਲ ਦੇ ਗੜੋਂ ਲਾਇਆ ਜਾਂਦਾ ਵਾ ਤੁਹਾਨੂੰ ਪਾਸੇ ਕੀਤਾ ਜਾਂਦਾ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਹੁਕਮ ਕੀਤਾ ਜਾਂਦਾ ਵੀ ਤੁਸੀਂ 5 ਦਿਨਾਂ 'ਚ 10 ਦਿਨਾਂ 'ਚ ਜਾਂ ਸਾਨੂੰ ਦੱਸੋ ਕਿੰਨਾ ਸਮਾਂ ਚਾਹੁੰਦੇ ਹੋ ਤੁਸੀਂ ਇੱਕ ਆਪਣਾ ਨਵਾਂ ਪ੍ਰਧਾਨ ਲੈ ਕੇ ਆਓ ਤੇ ਉਹ ਪ੍ਰਧਾਨ ਜਿਸ ਵੇਲੇ ਅਕਾਲ ਤਖਤ ਸਾਹਿਬ ਵੱਲੋਂ ਲੱਗਦਾ ਤੇ ਉਹ ਮੁੜ ਕੇ ਜਿਹੜੀ ਪਾਰਟੀ ਆ ਉਹ ਪਾਰਟੀ ਪੰਜਾਬ ਦੇ ਲੋਕਾਂ ਵਿੱਚ ਜਾਂਦੀ ਧੜਾ ਧੜ ਲੋਕ ਜਿਹੜੇ ਸਨ ਉਹ ਸ਼੍ਰੋਮਣੀ ਕਾਲੀ ਦਲ ਦੇ ਨਾਲ ਜੁੜਨੇ ਸਨ ਪੰਜਾਬ ਦੀ ਖੇਤਰੀ ਪਾਰਟੀ ਦੇ ਨਾਲ ਜੁੜਨੇ ਸਨ ਤੇ ਹੋ ਸਕਦਾ ਸੀ ਵੀ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਵੱਲੋਂ ਉਹਦਾ ਜੇ ਪ੍ਰਧਾਨ ਲਾਇਆ ਜਾਂਦਾ ਤੇ 2027 ਵਾਲੀਆਂ ਜਿਹੜੀਆਂ ਇਲੈਕਸ਼ਨਾਂ ਉਹਦੇ ਵਿੱਚ ਪੰਜਾਬ ਦੀ ਪੰਥ ਦੀ ਆਪਣੀ ਪਾਰਟੀ ਦਾ ਜਿਹੜਾ ਰਾਜ ਜਿਹੜਾ ਉਹ ਸਥਾਪਿਤ ਹੋ ਸਕਦਾ ਸੀ ਪਰ ਉੱਥੇ ਹੋਇਆ ਕਿ ਨਾ ਤੇ ਸਿੰਘ ਸਾਹਿਬਾਂ ਨੇ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਕਾਲੀ ਦਲ ਦੇ ਵਿੱਚੋਂ ਕੱਢਿਆ ਤੇ ਨਾ ਉਹਨਾਂ ਨੇ ਕੋਈ ਸ਼੍ਰੋਮਣੀ ਕਾਲੀ ਦਲ ਦਾ ਹੀ ਸੋਚਿਆ ਇੱਕ ਨਵਾਂ ਉੱਥੇ ਸਿਸਟਮ ਜਿਹੜਾ ਖੜਾ ਕਰ ਦਿੱਤਾ ਵੀ ਇਸ ਤਰੀਕੇ ਨਾਲ ਭਰਤੀ ਹੋਵੇ ਇਸ ਤਰੀਕੇ ਨਾਲ ਭਰਤੀ ਹੋਵੇ ਵੇਖੋ ਇਹਦੇ ਨਾਲ ਪੰਜਾਬ ਦੀ ਖੇਤਰੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਆ ਸ਼ਹੀਦਾਂ ਦੀ ਪਾਰਟੀ ਆ ਬੜੀਆਂ ਵੱਡੀਆਂ ਕੁਰਬਾਨੀਆਂ ਕਰਕੇ ਇਹ ਹੋਂਦ ਵਿੱਚ ਆਈ ਆ ਤੇ ਅੱਜ ਸਾਨੂੰ ਭਾਜਪਾ ਦੇ ਪਿੱਛੇ ਲੱਗ ਕੇ ਭਾਜਪਾ ਦੇ ਪਿੱਛੇ ਲੱਗ ਕੇ ਤੇ ਆਪਾਂ ਇਹ ਨਹੀਂ ਵੀ ਆਪਾਂ ਬਾਦਲਾਂ ਨੂੰ ਕੱਢਦੇ ਕੱਢਦੇ ਬਾਦਲਾਂ ਨੂੰ ਜੇ ਅੱਜ ਤੱਕ ਇੱਥੇ ਲੈ ਕੇ ਆਂਦਾ ਤੇ ਜਥੇਬੰਦੀਆਂ ਨੇ ਲੈ ਕੇ ਆਂਦਾ ਤੇ ਉਹਨਾਂ ਨੇ ਬਾਦਲਾਂ ਦੇ ਕੋਲੋਂ ਪਰਚੇ ਵੀ ਪਵਾਏ ਆ ਉਹਨਾਂ ਨੇ ਬਾਦਲਾਂ ਕੋਲੋਂ ਉਹ ਜੇਲਾਂ ਦੇ ਵਿੱਚ ਵੀ ਗਏ ਆ ਤੇ ਜਿੰਨਾ ਜਥੇਬੰਦੀਆਂ ਨੇ ਜਿੰਨਾ ਪੰਥਕ ਆਗੂਆਂ ਨੇ ਉਸ ਸਮੇਂ ਤਸੀਹੇ ਚੱਲੇ ਆ ਬਾਦਲਾਂ ਦੇ ਉਹਨਾਂ ਵਿੱਚੋਂ ਕੋਈ ਵੀ ਨਹੀਂ ਬੋਲ ਰਿਹਾ ਤੇ ਜਿਹੜੇ ਉਸ ਵੇਲੇ ਬੇਦਬੀ ਦੇ ਵੇਲੇ ਬਾਦਲਾਂ ਦੇ ਨਾਲ ਸੀ ਜਿਨ੍ਹਾਂ ਨੇ ਬੇਦਬੀ ਵੇਲੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ ਅੱਜ ਉਹ ਭਾਜਪੀ ਦੇ ਪਿੱਛੇ ਲੱਗ ਕੇ ਤੇ ਕਿਵੇਂ ਪੰਥ ਦੀ ਮਰਿਆਦਾ ਦਾ ਘਾਣ ਹੋ ਰਿਹਾ ਹੈ ਪੰਥ ਦੀ ਮਰਿਆਦਾ ਦੀ ਬਹਾਲੀ ਲਈ ਅਸੀਂ ਆ ਕਰਾਂਗੇ ਅਸੀਂ ਕੱਲ ਦੇਖਿਆ ਵੀ ਜਿਸ ਤਰ੍ਹਾਂ ਬਾਬਾ ਬਲਵੀਰ ਸਿੰਘ ਹੁਣਾ ਨੇ ਬੁੱਢਾ ਦਲੀਆਂ ਨੇ ਵੀ ਇਹ ਕਿਹਾ ਵੀ ਅਸੀਂ ਕਿਸੇ ਤਰੀਕੇ ਨਾਲ ਵੀ ਸ਼੍ਰੋਮਣੀ ਕਮੇਟੀ ਨੂੰ ਇਹ ਨਹੀਂ ਕਰਨ ਦੇਵਾਂਗੇ ਤੇ ਇਹ ਮਰਿਆਦਾ ਦਾ ਬਹੁਤ ਵੱਡਾ ਘਾਣ ਹੈ ਜਾਂ ਦਮਦਮੀ ਟਕਸਾਲ ਵੱਲੋਂ ਬਾਬਾ ਹਰਨਾਮ ਸਿੰਘ ਧੁੰਮਾ ਨੇ ਕਿਹਾ ਸੀ ਇਹਨਾਂ ਦੋਵਾਂ ਨੂੰ ਹੀ ਇਹ ਗੱਲ ਪੁੱਛਣੀ ਚਾਹੁੰਨੇ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਸੀ ਉਦੋਂ ਨਹੀਂ ਸੀ ਮਰਿਆਦਾ ਦਾ ਘਾਣ ਹੋਇਆ ਉਸੀ ਉਦੋਂ ਤੁਸੀਂ ਉਸ ਵੇਲੇ ਬਾਦਲਾਂ ਦਾ ਰਾਜ ਸੀ ਤੇ ਤੁਸੀਂ ਬਾਦਲਾਂ ਦੇ ਨਾਲ ਲੱਗੇ ਰਹੇ ਤੁਸੀਂ ਪੰਥ ਦੇ ਨਾਲ ਆਗ ਲੱਗੇ ਆ ਕੇ ਖੜੇ ਹੀ ਨਹੀਂ ਤੁਸੀਂ ਹਾ ਦਾ ਨਾਰਾ ਹੀ ਨਹੀਂ ਮਾਰਿਆ ਤੇ ਅੱਜ ਤੁਹਾਨੂੰ ਜੇ ਭਾਜਪੀ ਦੇ ਨਾਲ ਤੁਹਾਡੀਆਂ ਖੇਡਾਂ ਖੇਡਣ ਲੱਗ ਪਏ ਜੇ ਤੁਸੀਂ ਭਾਜਪੀ ਦੇ ਨਾਲ ਰਲ ਗਏ ਹੋ ਕਿਉਂਕਿ ਬਾਬਾ ਹਰਨਾਮ ਸਿੰਘ ਤੋਂ ਮਾਂ ਤੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਵਾਸਤੇ ਵੋਟਾਂ ਵੀ ਮੰਗ ਚੁੱਕੇ ਨੇ ਤੇ ਇਹਨਾਂ ਦੇ ਕੋਲ ਵੀ ਸੈਂਟਰ ਸਰਕਾਰ ਦੀਆਂ ਵੱਡੀਆਂ-ਵੱਡੀਆਂ ਸਿਕਿਉਰਟੀਆਂ ਨੇ ਤੇ ਅੱਜ ਤੁਹਾਨੂੰ ਇਹ ਮਰਿਆਦਾ ਦਾ ਘਾੜ ਲੱਗਣ ਲੱਗ ਪਿਆ ਇਹਨਾਂ ਨੂੰ ਇਹ ਬੜੇ-ਬੜੇ ਵੱਡਿਆਂ ਅਹੁਦਿਆਂ ਤੇ ਬੈਠੇ ਨੇ ਇਹਨਾਂ ਨੂੰ ਚਾਹੀਦਾ ਹੈ ਅੱਜ ਕੌਮ ਦੇ ਨਾਲ ਖੜਨ ਬਾਦਲ ਪਰਿਵਾਰ ਨਾਲ ਖੜਨ ਦੀ ਲੋੜ ਨਹੀਂ ਹੈ ਬਾਦਲ ਪਰਿਵਾਰ ਤੇ ਗੁਨਾਹਗਰ ਹੈ ਹੀ ਨੇ ਉਹਨਾਂ ਦੇ ਤਾਂ ਪਤਾ ਹੀ ਹੈ ਉਹਨਾਂ ਨੂੰ ਕੌਮ ਅੱਜ ਕਿੱਥੋਂ ਤੱਕ ਲੈ ਕੇ ਆਈ ਹੈ ਉਹ ਪਤਾ ਹੀ ਹੈ ਸਾਰਿਆਂ ਨੂੰ ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਬਾਦਲ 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 ਕਰਦੇ ਹੋਏ ਤੇ ਆਪਣੀਆਂ ਸੰਸਥਾਵਾਂ ਜਿਹੜੀਆਂ ਉਹ ਭਾਜਪੀ ਦੀ ਝੋਲੀ ਦੇ ਵਿੱਚ ਪਾ ਦਈਏ ਕਿਸੇ ਵੀ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਰਾਈ ਇਹ ਸਾਡੀਆਂ ਵੱਡੀਆਂ ਸੰਸਥਾਵਾਂ ਅਸੀਂ ਬੀਜੇਪੀ ਆਰਐਸਐਸ ਦੀ ਝੋਲੀ ਵਿੱਚ ਨਹੀਂ ਜਾਣ ਦੇਣੀ ਆ ਜਿਸ ਤਰੀਕੇ ਨਾਲ ਬੀਜੇਪੀ ਨੇ ਦਿੱਲੀ ਦੀ ਕਮੇਟੀ ਤੇ ਆਪਣਾ ਕਬਜ਼ਾ ਕੀਤਾ ਵੇਖੋ ਉੱਥੋਂ ਦੇ ਦਿੱਲੀ ਕਮੇਟੀ ਦੇ ਜਿਹੜੇ ਆਗੂ ਨੇ ਜਿਹੜੇ ਆਪਣੇ ਆਪ ਨੂੰ ਧਾਰਮਿਕ ਅਖਵਾਉਂਦੇ ਨੇ ਜਿਹੜੇ ਉੱਥੋਂ ਦਾ ਪ੍ਰਬੰਧ ਸੰਭਾਲਦੇ ਨੇ ਉਹਨਾਂ ਨੇ ਹੁਣ ਦਿੱਲੀ ਦੀ ਇਲੈਕਸ਼ਨ ਵਿੱਚ ਕਿਵੇਂ ਗਲੀ ਗਲੀ ਜਾ ਕੇ ਕਿਵੇਂ ਘਰ ਘਰ ਜਾ ਕੇ ਉਹਨਾਂ ਨੇ ਵੋਟਾਂ ਮੰਗੀਆਂ ਨੇ ਤੇ ਜਿਵੇਂ ਹਰਿਆਣਾ ਕਮੇਟੀ ਦੇ ਨਾਲ ਸਾਰਾ ਕੁਝ ਹੋਇਆ ਜਿਵੇਂ ਬਾਕੀ ਤਖਤ ਸਹਿਬਾਨਾਂ ਤੇ ਸਾਰਾ ਕੁਝ ਹੋਇਆ ਇਸ ਤਰੀਕੇ ਦੇ ਨਾਲ ਇਸ ਸਰਮੌਰ ਸੰਸਥਾ ਤੇ ਸਿੱਖ ਕਦੇ ਵੀ ਦੂਜੇ ਤਰੀਕੇ ਦੇ ਨਾਲ ਜਾਂ ਅੰਦਰ ਖਾਤੇ ਕਿਸੇ ਵੀ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਤੇ ਬੀਜੇਪੀ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ ਇਹ ਪੰਥਕ ਆਗੂ ਪਹਿਲਾਂ ਆਪਣੀ ਇੱਕ ਵਿਚਾਰਧਾਰਾ ਲੈ ਕੇ ਆਉਣ ਸ਼੍ਰੀ ਅਕਾਲ ਤਖਤ ਸਭ ਤੋਂ ਬੇਸ਼ੱਕ ਸਵੇਰੇ ਬਾਦਲ ਪਰਿਵਾਰ ਨੂੰ ਲੰਬੇ ਕਰ ਦਿੱਤਾ ਜਾਵੇ ਜਾਂ ਹੋਰ ਵੀ ਜਿਹੜੇ ਉਸ ਵੇਲੇ ਲੱਗਦੇ ਸੀ ਕਿ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਉਸ ਵੇਲੇ ਰਲ ਕੇ ਜਿਨ੍ਹਾਂ ਨੂੰ ਨਹੀਂ ਸੀ ਕਰਨਾ ਚਾਹੀਦਾ ਉਹਨਾਂ ਤੇ ਵੀ ਭਾਵੇਂ ਹੁਕਮਨਾਮਾ ਜਾਰੀ ਹੋਵੇ ਪਰ ਇਹ ਕੋਈ ਤਰੀਕਾ ਨਹੀਂ ਹੈਗਾ ਕਿ ਤੁਸੀਂ ਆਪਣੀ ਪਾਰਟੀ ਨੂੰ ਰਾਜ ਸੀ ਇੱਕ ਵੱਡੀ ਧਿਰ ਨੂੰ ਖਤਮ ਕਰ ਦਿਓ ਤੇ ਮੁੜ ਕੇ ਜਿਹੜੀ ਭਾਜਪਾ ਹੈ ਮੁੜ ਕੇ ਜਿਹੜੀ ਸੈਂਟਰ ਸਰਕਾਰ ਹੈ ਮੁੜ ਕੇ ਕਿਤੇ ਪੰਜਾਬ ਦੀ ਖੇਤਰੀ ਪਾਰਟੀ ਬਣਨ ਦੇਊਗੀ ਕਦੀ ਪੰਥ ਦੀ ਪਾਰਟੀ ਕਦੀ ਬਣਨ ਦੇਊਗੀ ਇਸ ਕਰਕੇ ਅਸੀਂ ਦਮਦਮੀ ਟਕਸਾਲ ਵੱਲੋਂ ਜੋ ਵਰਤਾਰਾ ਬਾਦਲਾਂ ਦੇ ਨਾਂ ਤੇ ਚੱਲ ਰਿਹਾ ਹੈ ਬੀਜੇਪੀ ਦੀ ਝੋਲੀ ਵਿੱਚ ਸਾਰੀ ਤਾਕਤ ਪਾਉਣ ਦਾ ਇਹ ਕਦੀ ਵੀ ਨਹੀਂ ਹੋਣਾ ਚਾਹੀਦਾ ਸੋ ਅਸੀਂ ਇਸ ਗੱਲ ਤੇ ਇਹ ਜਿਹੇਦਾਰਾਂ ਨੇ ਜੋ ਪਿਛਲੇ ਦਿਨਾਂ ਦੇ ਵਿੱਚ ਕੀਤਾ ਵਾ ਉਹਦਾ ਵਿਰੋਧ ਕਰਦੇ ਹਾਂ